ਕੀਏ ਕੋਈ ਕੂੜਾ ਟੁੱਟੇ ਪਾਰ, ਮੁਕਲ ਹਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਿੱਤ ਪੁੱਤ ਵੇ ਸੱਚਾ ਪਾਤਸ਼ਾਹ ਹੈ ਬਾਬਾ ਨਾਨਕਾ, ਚੜ੍ਹਦੀ ਕਲਾ 'ਚ ਮੇਰੇ ਬੱਚੇ ਨੂੰ ਰੱਖੀ, ਚੜ੍ਹਦੀ ਕਲਾ 'ਚ Shubman Gill ਨੂੰ ਚੜ੍ਹਦੀ ਕਲਾ 'ਚ ਰੱਖੀ ਮਹਾਰਾਜ। ਆਪ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਸੱਚ। ਸੋਚਾ।
ਇੱਥੋਂ ਵਾਲੀ ਦਾ ਤਾਂ ਮੈਂ ਥੋੜਾ ਬਹੁਤਾ ਕੁਛ ਕਰਦਾ ਤੇ ਬਾਕੀ ਜਿਹੜੀ ਦੋ ਪਿੰਡਾਂ 'ਚ ਆ, ਉਹ ਅਸੀਂ ਦੇ ਦਿੰਦੇ ਆ।
ਹੂੰ। ਉਹ ਠੇਕੇ ਦੇ ਦਿੰਦੇ?
ਹਾਂ, ਠੇਕੇ ਦੇ ਦਿੰਦੇ ਆ। ਲਖਵਿੰਦਰ ਤਾਂ ਰੋਕਦਾ ਵੀ ਤੁਸੀਂ ਬਾਹਰ ਨਾ ਜਾਓ ਹੁਣ, ਕਿਉਂਕਿ ਇੰਨੀ ਉਮਰ ਦੇ ਵਿੱਚ ਪਤਾ ਨਹੀਂ ਕੋਈ ਗੋਡਾ ਕੋਈ ਚੂਕਣਾ ਚਾਕਣਾ ਬੰਦੇ ਦਾ ਐਵੇਂ ਹਿੱਲ ਜਾਂਦਾ।
ਹੂੰ।
ਮੈਂ ਤਾਂ ਫਿਰ ਬਾਹਰ ਸ਼ੋਭਨਾ ਮੈਚਾਂ ਹੀ ਤੁਰਿਆ ਫਿਰਦਾ, ਔਖਾ ਹੋ ਜਾਂਦਾ ਬੰਦੇ ਨੂੰ।
ਹੂੰ। ਨਹੀਂ, ਉਹ ਤਾਂ ਫਿਰ।
ਤੇ ਹਾਂ, ਪਰ ਮੇਰੀ ਪੁੱਤ ਅਠਾਸੀ ਸਾਲ ਦੀ ਉਮਰ ਹੈ।
ਕਿੰਨੀ ਉਮਰ ਹੋ ਗਈ ਬਾਪੂ ਜੀ ਦਾ? ਅਠਾਸੀ ਸਾਲ।
ਹਾਂਜੀ, ਮੈਂ ਤਾਂ ਹੁਣ ਇੱਕ ਨਹੀਂ ਚੈਂਪੀਅਨ ਬਣਨਾ, ਮੈਂ ਤਾਂ ਆਪਦੇ ਹਾਣੀਆਂ ਹੋਣੀਆਂ ਚੋਂ ਬਾਹਰ ਜਿੰਨੇ ਕੋਈ ਚੰਗੇ ਚੱਲਦੇ ਆ ਨਾ ਟੂਰਨਾਮੈਂਟ, ਤੇ ਮੇਰਾ ਦਿਲ ਮੰਨਦਾ ਵੀ ਮੈਂ ਨਹੀਂ ਉਹਨਾਂ ਨੂੰ ਜਿਹੜੀ ਕੋਈ ਜੰਪ ਲੈਣਾ ਹੋਵੇ, ਲੌਂਗ ਲੌਂਗ ਜੰਪ ਛਾਲ ਲਾਉਣੀ ਹੋਵੇ ਜਾਂ ਕੋਈ ਹੋਰ ਜਿਹੜੀ ਹੈਗੀ ਆ ਗੇਮ ਦੇ ਵਿੱਚ ਕੋਈ ਕਬੱਡੀ ਖੇਡਣੀ ਹੋਵੇ
ਹਾਂ। ਹਾਂ। ਹੂੰ।
ਤੇ ਕੋਈ ਘੋਲ ਵਗੈਰਾ ਕਰਨਾ ਹੋਵੇ, ਤਾਂ ਮੈਂ ਜਿਹੜੀ ਹੈਗੀ ਆ ਨਾ ਅਮ, ਵੀ ਨਹੀਂ ਛੱਡਦਾ। ਕੋਈ ਮੇਰਾ ਗੋਡਾ ਮੋਢਾ ਸਭ ਫਿੱਟ ਹੈ। ਮੈਂ ਸੱਤ ਅੱਠ ਕਿਲੋਮੀਟਰ ਪੁੱਤ ਮੈਂ ਵਾਟ ਕਰ ਸਕਦਾ।
ਹੂੰ।
ਤਕਰੀਬਨ ਮੈਂ ਚਾਰ ਕਿਲੋਮੀਟਰ ਤਾਂ ਹੁਣ ਜਾ ਕੇ ਆਉਣਾ ਹੀ ਆ।
ਅੱਛਾ, ਰੋਜ਼ਾਨਾ ਚਾਰ ਕਿਲੋ।
ਹਾਂ, ਰੋਜ਼ਾਨਾ ਜਾਣਾ ਹੀ ਆ। ਆ ਕੇ ਦੋ ਘੰਟੇ ਆਪਦੇ ਬੂਟਿਆਂ ਨੂੰ, ਸਾਰੇ ਹੀ ਫਲ ਫੁੱਲ ਲਾਏ ਆ, ਜਾਮਨ ਆ, ਅਮਰੂਦ ਆ, ਚੀਕੂ ਆ, ਫੇਰ ਆ ਜਿਹੜੇ ਹੈਗੇ ਆ ਹੋਰ ਅਹ ਅੰਗੂਰਾਂ ਦੀ ਵੱਲ ਆ, ਅੰਬ ਆ, ਜਿਹੜੀਆਂ ਮੇਰੇ ਮੇਰੇ ਘਰੇ ਲਾਏ ਆ, ਕੋਈ ਹੋਰ ਮੇਰੀਆਂ ਖਾਣ ਪੀਣ ਵਾਲੀਆਂ ਸਬਜ਼ੀਆਂ ਨਿੱਕੀਆਂ ਮੋਟੀਆਂ ਹੀ ਆ, ਘਰ ਦਾ ਧਨੀਆ ਹੋਵੇ ਤੇ ਹਾਂ, ਇਹ ਫਿਰ ਉਹਨਾਂ ਨੂੰ ਜਿਹੜੀ ਆ ਪਾਣੀ ਪੂਣੀ ਪਾ ਦਈਦਾ, ਗੋਡੀ ਕਰ ਦਈਦੀ ਆ, ਸ਼ੌਂਕ ਆ ਸਾਡਾ।
ਹੂੰ। ਹੂੰ। ਕਹਿੰਦੇ ਆਹ ਸਾਹਮਣੇ ਸ਼ੌਂਕ ਹੈ।
ਹਾਂ। ਤਕਰੀਬਨ ਜਿੰਨੇ ਆਪਾਂ ਟੌਸ ਹਾਰੇ ਆ ਤੇ ਮੈਚ ਆਪਾਂ ਜਿੱਤੇ ਆ।
ਹੂੰ।
ਇਹਦੇ ਵਿੱਚ ਆਪਾਂ ਨੂੰ ਜਿਹੜੀ ਹੈਗੀ ਹੈ ਨਾ ਕੁਦਰਤੀ ਆਪਣੀ ਜਿਹੜੀ ਹੈਗੀ ਹੈ ਨਾ,
ਇੱਕ ਹੋਰ। ਹਾਂ।
ਉਹ ਆਪਾਂ ਨੂੰ ਅਹ, ਜ਼ਰੂਰ ਮਿਲ ਜਾਂਦਾ ਹੈਗਾ, ਬੈਨੀਫਿਟ ਮਿਲ ਜਾਂਦਾ। ਅੱਜ ਵੀ ਮਿਲੂਗਾ, ਤੁਸੀਂ ਵੇਖੀ ਚੱਲੋ।